ਜੀ ਮੇਰੇ ਵੀਰੋ, ਕੀ ਹਾਲ ਚਾਲ ਆ ਸਾਰੇ ਦੋਸਤਾਂ ਮਿੱਤਰਾਂ ਦੇ? ਘਰ ਪਰਿਵਾਰ ਸੈੱਟ ਹੋਣਗੇ, ਜਾਨਵਰ ਕਾਇਮ ਹੋਣਗੇ ਮਿੱਤਰੋ। ਲੋ ਜੀ, ਕਰਤੀ ਵਲੌਗ ਦੀ ਸਟਾਰਟਿੰਗ। ਖੋਲਦੇ ਆ ਖੁੱਡੇ ਤੇ ਨਾਲੇ ਬਿਠਾਉਂਦੇ ਆ ਬੱਚਿਆਂ ਨੂੰ ਛਤਰੀਆਂ ਤੇ ਮੇਰੇ ਵੀਰੋ, ਠੀਕ ਹੈ ਕਿ ਨਹੀਂ? ਤੇ ਦੋ ਛਤਰੀਆਂ ਆ ਪਈਆਂ ਆਪਣੀਆਂ, ਇੱਕ ਇਹ ਛੋਟੀ ਲੱਗ ਰਹੀ, ਇੱਕ ਵੱਡੀ ਲਾ, ਇਹ ਇੱਕ ਦੂਜੀ ਲੱਗ ਰਹੀ ਹੈ ਜਿਹੜੀ ਉੱਤੇ ਥੱਲੇ ਹੋ ਜਾਂਦੀ ਹੈ, ਪੈਪ ਵਾਲੀ ਕਿਹੜੀ ਹੁੰਦੀ ਹੈ। ਤੇ ਬਾਕੀ ਖੁੱਡੇ ਖੋਲਦੇ ਆ ਇੱਕ ਵਾਰੀ ਤੇ ਕਬੂਤਰ ਬੰਨ੍ਹਦੇ ਆ ਛਤਰੀਆਂ ਤੇ, ਤੇ ਬੱਚੇ ਛੱਡਦੇ ਆ। ਮੌਸਮ ਅੱਜ ਬੱਦਲ ਤਾਂ ਹੈ ਨਹੀਂ, ਠੀਕ ਹੈ ਮੌਸਮ ਤਾਂ ਕਰਕੇ। ਤੇ ਬਾਕੀ ਜਿਹੜਾ ਅੰਦਰ ਬੱਚਾ ਸੀ, ਬਿਮਾਰ ਸੀ ਬਾਬਿਓਂ, ਤੇ ਕੱਲ ਕਮੈਂਟ ਵੀ ਆ ਰਿਹਾ ਸੀ, ਕਈ ਬਾਈਆਂ ਦੇ ਦਵਾਈਆਂ ਦੱਸੀਆਂ, ਉਹਨਾਂ ਦਾ ਧੰਨਵਾਦ। ਤੇ ਉਹਨਾਂ ਚੋਂ ਇੱਕ ਕਮੈਂਟ ਆ ਰਿਹਾ ਸੀ ਵੀ ਪਾਵਰ ਜੈਲ ਤੇ ਲੀਵਰ 52 ਦੇ ਦਿਓ ਦੋ ਦੋ ਬੂੰਦਾਂ। ਤੇ ਪਾਵਰ ਜੈਲ ਲੈ ਆਏ ਸੀ ਮੇਰੇ ਵੀਰੋ, ਤੇ ਦੋ ਦੋ ਬੂੰਦਾਂ ਕੱਲ ਦੇਤੀਆਂ ਸੀ। ਬਾਕੀ ਬੱਚੇ 'ਚ ਯਾਰ ਕੋਈ ਮੈਨੂੰ ਫਰਕ ਦੀਂਦਾ ਨਹੀਂ, ਤੇ 3 ਦਿਨ ਹੋ ਗਏ ਐਂ ਹੀ ਬੈਠਾ ਬੱਚਾ, ਕਰੋ ਚੈੱਕ। ਤੇ ਬਾਕੀ ਦਵਾਈ ਵੀ ਦੇਤੀ ਸੀ ਆਪਾਂ, ਦੇਖੋ ਅੱਜ ਫੇਰ ਦੇ ਦਾਂਗੇ, ਕੀ ਬਣਦਾ ਕੀ ਨਹੀਂ। ਤੇ ਵੈਸੇ ਐਵੇਂ ਤਾਂ ਜਦੋਂ ਛੇੜਦੇ ਆ ਐਵੇਂ ਤਾਂ ਐਕਟਿਵ ਹੈ, ਐਵੇਂ ਤਾਂ ਚੱਲਦਾ ਫਿਰਦਾ ਵੀ ਸਹੀ ਹੈ। ਤੇ ਬਾਕੀ ਦੇਖਦੇ ਆ ਕੀ ਇਲਾਜ ਹੈ ਇਹਦਾ, ਕੀ ਨਹੀਂ ਯਾਰ। ਜੀ ਮੇਰੇ ਵੀਰੋ, ਕਬੂਤਰੀ ਬੰਨ੍ਹਤੀ ਛਤਰੀ ਤੇ, ਤੇ ਹੁਣ ਬੱਚੇ ਕੱਢਦੇ ਆ ਆਪਾਂ ਜੀ। ਪਹਿਲੇ ਨੰਬਰ ਤੇ ਛੱਡਦੇ ਆ ਕਾਲੀ ਟੌਰੀ ਵਾਲਾ। ਚੱਲ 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 ਚੱਲ। ਤੇ ਇੱਕ ਇੱਕ ਕਰਕੇ ਛੱਡੀ ਜਾਂਦੇ ਆ। ਬਾਕੀ ਮੈਂ ਕਹਿੰਦਾ ਮੈਂ ਸਾਰੇ ਬਿਠਾਈ ਦੇਣਾ, ਫੇਰ ਦਿਖਾਣਾ ਯਾਰ ਤੁਹਾਨੂੰ। ਲੋ ਜੀ ਮੇਰੇ ਵੀਰੋ, ਸਾਰੇ ਬੱਚੇ ਬਿਠਾ ਤੇ ਪੰਜ ਦੇ ਪੰਜ, ਠੀਕ ਹੈ। ਹੁਣ ਛਤਰੀ ਕਰ ਦਿੰਨੇ ਆ ਉੱਚੀ ਆਪਾਂ, ਤੇ ਇੱਕ ਛਤਰੀ ਹੋਰ ਲਾ ਦਿੰਨੇ ਆ ਇੱਧਰ, ਤੇ ਉਹ ਤੇ ਵੀ ਕਬੂਤਰ ਬੰਨ੍ਹ ਦਿੰਨੇ ਆ। ਪਹਿਲਾਂ ਕਬੂਤਰ ਬੰਨ੍ਹ ਦਈਏ, ਫਿਰ ਕਰਦੇ ਆ ਉੱਚੀ ਛਤਰੀ। ਜੀ ਮੇਰੇ ਵੀਰੋ, ਦੋ ਛਤਰੀਆਂ ਲਾਤੀਆਂ ਤੇ ਇਹ ਵੀ ਕਰਤੀ ਉੱਚੀ ਆਪਾਂ। ਇੱਕ ਬੱਚਾ ਉੱਡ ਕੇ ਇੱਧਰ ਵੀ ਆ ਗਿਆ, ਤੇ ਹੌਲੀ ਹੌਲੀ ਆਪੇ ਹੀ ਇੱਧਰ ਉੱਧਰ ਜਾਈ ਜਾਣਗੇ ਤੇ ਗਿੱਝ ਜਾਣਗੇ ਬੱਚੇ। ਤੇ ਜਿਹੜਾ ਆਪਾਂ ਲਾ ਲਓ ਕੱਲ ਤਾਂ ਵਲੌਗ ਬਣਾਇਆ ਨਹੀਂ, ਜਿਹੜਾ ਆਪਾਂ ਪਰਸੋਂ ਜਿਹੜਾ ਛਤਰੀ ਤੇ ਕਬੂਤਰ ਬੰਨ੍ਹਦੇ ਸੀ, ਉਹ ਆਪਾਂ ਛੱਡਤਾ ਸੀ ਖੁੱਲਾ, ਜਿਹੜਾ ਉੱਡ ਗਿਆ ਸੀ, ਤੇ ਉਹ ਮੁੜ ਕੇ ਹਲੇ ਤੱਕ ਨਹੀਂ ਆਇਆ। ਨਾ ਕੱਲ ਆਇਆ ਸੀ, ਕੱਲ ਵੀ ਦੇਖਿਆ ਆਪਾਂ, ਕੱਲ ਛਤਰੀ ਵੀ ਖੜੀ ਸੀ, ਮੈਨੂੰ ਤਾਂ ਐਂ ਸੀ ਚੱਲ ਕੱਲ ਆ ਜੂਗਾ, ਤੇ ਆਇਆ ਨਹੀਂ ਮੇਰੇ ਵੀਰੋ, ਠੀਕ ਹੈ। ਪਤਾ ਨਹੀਂ ਕਿੱਥੇ ਟੱਪ ਗਿਆ, ਟੱਪ ਟੁੱਪ ਗਿਆ ਹੋਊਗਾ, ਠੀਕ ਹੈ ਕਿ ਨਹੀਂ। ਤੇ ਕੱਢਿਆ ਤਾਂ ਹੈ ਨਹੀਂ ਸੀ ਕਦੇ, ਬਸ ਛੋਟੇ ਹੁੰਦੇ ਕੱਢਿਆ ਸੀ ਯਾਰ ਦੋ ਤਿੰਨ ਵਾਰੀ, ਤੇ ਮੁੜ ਕੇ ਬੰਦ ਕਰਤਾ ਸੀ, ਤਾਂ ਕਰਕੇ ਯਾਰ ਉਹ ਟੱਪ ਗਿਆ ਮੇਰੇ ਹਿਸਾਬ ਨਾਲ। ਚਲੋ ਕੋਈ ਨਹੀਂ, ਬਾਕੀ ਬੱਚੇ ਕੱਢਤੇ ਆਪਾਂ, ਠੀਕ ਹੈ, ਓਕੇ ਆ। ਹੁਣ ਬਾਕੀ ਕੋਠੇ ਦੀ ਸਫਾਈ ਕਰ ਦਈਏ, ਝਾੜੂ ਮਾਰਤੇ ਸੀ ਤੇ ਪੋਚਾ ਲਾਣਾ ਪਊਗਾ, ਫੇਰ ਹੀ ਕਮਰਾ ਸਾਫ਼ ਹੋਊਗਾ, ਤੇ ਆ ਮੈਟ ਵੀ ਸਾਫ਼ ਕਰਨਾ ਪਊਗਾ। ਬਾਕੀ ਬੱਚਾ ਬੈਠਾ, ਚਲੋ ਕੋਈ ਦਿੱਕਤ ਨਹੀਂ, ਇਹਨੂੰ ਵੀ 10 ਕੁ ml ਪਾਣੀ ਦਿੰਨੇ ਆ, ਦੇਖਦੇ ਆ ਖਿੱਚਦਾ ਕਿ ਨਹੀਂ ਖਿੱਚਦਾ ਪਾਣੀ, ਪੋਟਾ ਤਾਂ ਨਹੀਂ ਰੁਕ ਰਿਹਾ, ਕਿਤਾ ਪੋਟਾ ਰੁਕਿਆ ਹੋਵੇ ਹਨਾ।
ਤਾਂ ਕਰਕੇ। ਚਲੋ ਕੋਈ ਨਹੀਂ, ਕਰਦੇ ਆ ਫਿਰ। ਜੀ ਮੇਰੇ ਵੀਰੋ, ਪੋਚਾ ਮਾਰਤਾ ਤੇ ਕਮਰਾ ਤਾਂ ਕਰਤਾ ਸਾਫ਼। ਬਾਕੀ ਆ ਸਮਾਨ ਸਮੂਨ ਧਰਨ ਵਾਲਾ ਜਿਵੇਂ ਆ ਪਿਆ, ਠੀਕ ਹੈ, ਇੱਕ ਸਾਈਡ ਧਰਦੇ ਇਹਨਾਂ ਨੂੰ ਵੀ। ਆ ਜਿਵੇਂ ਆ ਪਿਆ, ਠੀਕ ਹੈ, ਧਰਦੇ ਆ। ਤੇ ਹੋਰ ਕੁਛ ਨਾ ਸਮਝ ਲਿਓ ਬਾਬੇ, ਉਹ ਹੈ ਥਿਨਰ ਹੈ ਰੰਗ 'ਚ ਜਿਹੜਾ ਪਾਉਣੇ ਹੁੰਦੇ ਆਪਾਂ, ਕਿਤੇ ਹੋਰ ਹੀ ਸਮਾਨ ਨਾ ਸਮਝ ਲਓ। ਤੇ ਬਾਕੀ ਕਬੂਤਰ ਨੂੰ ਦਵਾਈ ਦਿੰਨੇ ਆ ਯਾਰ, ਬੱਚੇ ਨੂੰ ਬਾਹਲਾ ਡਾਊਨ ਜਿਹਾ ਹੋ ਰਿਹਾ ਯਾਰ, ਹਨਾ। ਦਵਾਈ ਤਾਂ ਹੁਣ ਇੱਕ ਵਾਰੀ ਹੋਰ ਦੇ ਦਿੰਨੇ ਆ, ਕੱਲ੍ਹ ਦੇਈ ਸੀ ਤੇ ਹੁਣ ਫੇਰ ਦੇ ਦਿੰਨੇ ਆ। ਆ ਪਾਵਰ ਜੈਲ ਲਿਆਏ ਸੀ, ਠੀਕ ਹੈ, ਤੇ ਲਿਵ 52 ਮਿਕਸ ਕਰਕੇ ਦੇ ਦਿੰਨੇ ਆ ਇਹਨੂੰ। ਅੱਧਾ ਅੱਧਾ ml ਲਾ ਲਓ, ਦੋ ਦੋ ਬੂੰਦਾਂ, ਤਿੰਨ ਤਿੰਨ ਬੂੰਦਾਂ ਦੇ ਦਿਓ, ਠੀਕ ਹੈ। ਤੇ ਦਿੰਨੇ ਆ ਸਿਰਿੰਜ 'ਚ ਪਾਣੀ ਮਿਕਸ ਕਰ ਦਾਂਗੇ, 10 ਕੁ ml, ਦੋ ਦੋ ਬੂੰਦਾਂ ਉਹਨਾਂ ਦੀ ਪਾ ਦਾਂਗੇ ਤੇ ਦੇਖਦੇ ਹਾਂ ਕੀ ਬਣਦਾ ਕੀ ਨਹੀਂ। ਬੱਚਾ ਲੋਟ ਹੋਣ ਦਾ ਨਾਮ ਹੀ ਨਹੀਂ ਲਈ ਜਾਂਦਾ ਬਾਬੇ ਯਾਰ, ਪਤਾ ਨਹੀਂ ਕੀ ਚੱਕਰ ਹੋ ਗਿਆ, ਕੀ ਨਹੀਂ ਹੋਇਆ ਹੈ। ਬਾਕੀ ਇਹ ਪੈਰ ਸਾਫ਼ ਕਰਨ ਵਾਲਾ ਪਿਆ ਸੀ, ਫੇਰ ਗੰਦ ਹੋ ਜੂ, ਭੈਣ ਦਾ ਪੰਗਾ ਕਿਹੜਾ ਇੱਕੋ ਆ। ਹਾਂਜੀ, ਤੇ ਬੱਚੇ ਨੂੰ ਦੇਤੀ ਦਵਾਈ, ਠੀਕ ਹੈ ਕਿ ਨਹੀਂ? ਤੇ ਬਿਠਾਤਾ ਬੱਚਾ ਦੁਬਾਰਾ ਉੱਥੇ ਹੀ। ਦੇਖਦੇ ਹਾਂ ਕੀ, ਮੈਨੂੰ ਤਾਂ ਨਹੀਂ ਲੱਗੀ ਜਾਂਦਾ ਯਾਰ, ਸਹੀ ਹੋਈ ਜਾਂਦਾ ਬੱਚਾ, ਪਤਾ ਨਹੀਂ ਕੀ ਦਿੱਕਤ ਹੋ ਰਹੀ ਹੈ। ਤੇ ਚਲੋ ਕੋਈ ਨਹੀਂ। ਤੇ ਬਾਕੀ ਆਪਣੇ ਛਤਰੀ ਤੇ ਬੱਚੇ ਬੈਠੇ ਆ, ਠੀਕ ਹੈ। ਤੇ ਇੱਧਰ ਵੀ ਆ ਗਏ ਸੀ, ਇੱਧਰ ਵਾਲੀ ਛਤਰੀ ਤੇ, ਤੇ ਹੁਣ ਉੱਧਰ ਵਗ ਗਏ। ਚਲੋ, ਤੇ ਇਹਨਾਂ ਦੇ ਫੁੰਸੀਆਂ ਵੀ ਹੋ ਰਹੀਆਂ ਯਾਰ, ਪੁੱਠਾ ਹੀ ਹੋ ਰਿਹਾ ਜਮਾਂ ਹੀ ਕੰਮ, ਹਨਾ। ਚਲੋ ਕੋਈ ਨਹੀਂ ਯਾਰ, ਕਰਦੇ ਆ ਇਹਨਾਂ ਦੇ ਲੋਟ। ਇੱਕ ਤਾਂ ਆਪ ਹੀ ਬਿਮਾਰ ਹੋ ਰਹੇ ਯਾਰ, ਮੈਂ ਕਿਉਂ ਝੂਠ ਮਾਰਾਂ ਤੁਹਾਨੂੰ। ਕੱਲ੍ਹ ਦਵਾਈ ਲੈ ਕੇ ਆਇਆ, ਕੱਲ੍ਹ ਤਾਂ ਹੀ ਵਲੋਗ ਨਹੀਂ ਬਣਿਆ, ਤੇ ਤਾਂ ਕਰਕੇ ਆਪਦਾ ਵੀ ਬੁਰਾ ਹਾਲ ਹੋ ਰਿਹਾ ਤੇ ਕਬੂਤਰਾਂ ਦਾ ਵੀ ਬੁਰਾ ਹਾਲ ਹੋ ਰਿਹਾ। ਪਤਾ ਨਹੀਂ ਕੀ ਚੱਕਰ ਹੋ ਰਿਹਾ ਮੇਰੇ ਵੀਰੋ। ਜੀ ਮੇਰੇ ਵੀਰੋ, ਆ ਗਿਆ ਜੀ ਉੱਤੇ, ਵਗ ਗਏ ਸੀ ਥੱਲੇ। ਸਹੀ ਦੱਸਾਂ, ਸਰੀਰ ਬੜਾ ਡਾਊਨ ਹੋ ਰਿਹਾ ਯਾਰ, ਪਤਾ ਨਹੀਂ ਕੀ ਹੋ ਰਿਹਾ। ਕੱਲ੍ਹ ਤਾਂ ਬੁਖਾਰ ਸੀਗਾ, ਅੱਜ ਪਤਾ ਨਹੀਂ, ਬੁਖਾਰ ਤਾਂ ਲੱਗਦਾ ਨਹੀਂ, ਡਾਊਨ ਜਿਹਾ ਹੋ ਰਿਹਾ ਸਰੀਰ, ਤੇ ਤਾਂ ਕਰਕੇ ਥੱਲੇ ਵਗ ਗਏ ਸੀ ਤੇ ਹੁਣ ਆ ਕੇ ਉੱਤੇ ਗੋਲੀ ਨੂੰ ਵੀ ਲੈ ਆਏ। ਬਾਕੀ ਬੱਚੇ ਬੈਠੇ ਆਪਣੇ, ਮੌਸਮ ਸਾਫ਼ ਹੋ ਗਿਆ, ਬੱਦਲ ਬੁੱਦਲ ਵਗ ਗਏ ਸਾਰੇ, ਧੁੱਪ ਵੀ ਆ ਗਈ। ਤੇ ਇਹਨਾਂ ਨੂੰ ਕਰਦੇ ਆ ਅੰਦਰ ਤੇ ਦਾਣਾ ਪਾਣੀ ਧਰਦੇ ਆ ਟਾਈਮ ਨਾਲ। ਬਾਕੀ ਉਰੇ ਵੀ ਆ ਗੰਦ ਚੱਕਣਾ ਸੀ, ਆ ਪਿਆ, ਠੀਕ ਹੈ। ਤੇ ਦੇਖਦੇ ਆ ਹੁਣ, ਪਹਿਲਾਂ ਬੱਚੇ ਕਰਦੇ ਆ ਅੰਦਰ, ਫਿਰ ਦੇਖਦੇ ਆ।
ਲੋ ਜੀ, ਬੱਚੇ ਕਰਤੇ ਸਾਰੇ ਅੰਦਰ ਤੇ ਸਰੀਰ ਸੱਚੀ ਯਾਰ ਹੋਰ ਹੀ ਹੋ ਰਿਹਾ ਯਾਰ ਅੰਦਰੋਂ ਨਾ। ਸਵੇਰ ਦੀ ਚਾਹ ਪੀਤੀ ਹੋਈ ਹੈ, ਦੇਖ ਲਓ, ਮੁੜ ਕੇ ਕੁਝ ਨਹੀਂ ਖਾਧਾ। ਖਾਣ ਨੂੰ ਜੀ ਵੀ ਨਹੀਂ ਕਰਦਾ, ਪੇਟ 'ਚ ਵੀ ਪਤਾ ਨਹੀਂ ਯਾਰ ਸਭ ਤੋਂ ਬਾਹਰ ਹੋ ਰਹੀ ਹੈ ਕਹਾਣੀ ਯਾਰ। ਤਾਂ ਨਾ ਨੀਂਦ ਆਉਂਦੀ ਯਾਰ, ਪੈਂਦੇ ਆ ਨੀਂਦ ਨਹੀਂ ਆਉਂਦੀ, ਚੱਕਰ ਬਸ। ਆਪਾਂ ਦਾਣਾ ਪਾਣੀ ਧਰਦੇ ਆ, ਆਪਦਾ ਕੰਮ ਨਿਬੇੜਦੇ ਆ, ਫੇਰ ਦੇਖਦੇ ਹਾਂ ਕੀ ਬਣਦਾ। ਇਹਨਾਂ ਨੂੰ ਤਾਂ ਦਾਣਾ ਪਾਈਏ, ਕਿਉਂ ਭੁੱਖੇ ਮਾਰਨਾ ਇਹਨਾਂ ਨੂੰ ਯਾਰ। ਮੇਰੇ ਵੀਰੋਂ, ਦਾਣਾ ਪਾਣੀ ਧਰਤਾ, ਬਸ ਕਰਦੇ ਆ ਵਲੌਗ ਦੀ ਐਂਡਿੰਗ, ਮਿਲਦੇ ਆ ਕੱਲ। ਹਾਂਜੀ ਮੇਰੇ ਵੀਰੋ, ਉੱਤੇ ਆ ਗਏ ਸੀ ਜੀ ਤੇ ਪਹਿਲਾਂ ਤਾਂ ਆਪਾਂ ਵਲੌਗ ਦੀ ਐਂਡਿੰਗ ਕਰ ਗਏ ਸੀ, ਜਿਵੇਂ ਤੁਹਾਨੂੰ ਪਤਾ ਹੀ ਹੈ, ਤੇ ਬਾਅਦ ਚ ਦਵਾਈ ਦਵੂਈ ਲੈ ਲਈ, ਸੈੱਟ ਹੋ ਗਏ। ਤੇ ਜਦੋਂ ਚੋਬਰ ਸ਼ਾਮ ਨੂੰ ਕਹਿੰਦਾ ਬੱਚਾ ਬਾਹਲਾ ਡਾਊਨ ਹੋ ਰਿਹਾ, ਮੈਨੂੰ ਥੋੜਾ ਜਿਹਾ ਉਹ ਹੋ ਗਿਆ, ਮੈਂ ਕਿਹਾ ਯਾਰ ਦੇਖ ਆਈਏ, ਤੇ ਤਾਂ ਕਰਕੇ ਆ ਗਏ ਸੀ। ਚੋਬਰ ਨੂੰ ਵੀ ਬੁਲਾ ਲਿਆ ਤੇ ਇਹ ਤੋਂ ਵੀ ਉਹ ਮੰਗਾਈ ਹੈ।
ਆਹ ਹੁੰਦੀ ਹੈ।
ਵੱਡੀ ਇਲਾਇਚੀ, ਹਾਂ। ਸ਼ੁਕਰ ਹੈ ਘਰੇ ਪਈ ਸੀ। ਚੋਬਰ ਕੀ ਦੁਕਾਨ ਹੈ, ਗਿੰਦਰੋ ਦੀ ਦੁਕਾਨ ਸੀ, ਗਿੰਦਰ ਦਾ ਗਈ।
ਮੈਂ ਕਰੀ ਦੀ।
ਖੋਲ ਦਿੰਨੇ ਆ ਤੇ ਦੇਖਦੇ ਆ ਕੀ ਚੱਕਰ ਹੈ। ਹਾਂਜੀ ਮੇਰੇ ਵੀਰੋ, ਤੇ ਬੱਚਾ ਰੱਖੀ ਬੈਠਾ ਹਲੇ, ਬਾਕੀ ਬਿੱਠਾ ਦਿਖਾਵਾਂ ਮੈਂ ਇਹਦੀਆਂ।
ਸਹੀ ਹੈ ਵੀ, ਪਹਿਲਾਂ ਨਾਲੋਂ ਤੁਰਦਾ ਹੈ ਹੁਣ।
ਆ ਬਿੱਠਾ ਕਰਿਓ ਚੈੱਕ, ਪੀਲੀਆਂ ਜੀ ਮਾਰੀ ਜਾਂਦਾ ਯਾਰ।
ਉਹ ਬਿੱਠਾ ਕੀ ਹੈ ਬਿੱਠੇ ਚ ਦੇਖੀ। ਸਰੋਂ ਹੀ ਹੈ।
ਇਹ ਸਰੋਂ ਹੀ ਹੈ, ਗਲੱਚ ਰੱਖੀ, ਤੈਨੂੰ ਕਿਹਾ ਨਹੀਂ ਮੈਂ ਗਲੱਚ ਰੱਖੀ ਹੈ ਬਈ।
ਹਣਾ ਪਾਣੀ ਸੁੱਕ ਗਿਆ।
ਆ ਦੇਖ ਸਰੋਂ ਬਈ ਕਿ ਤੁਸੀਂ ਡੋਲੀ ਸੀ, ਜਮਾਂ ਸਾਫ ਸੀ, ਮੈਂ ਝਾੜੂ ਮਾਰ ਕੇ ਗਿਆ।
ਡੋਲੀ ਡੋਲੀ ਨਹੀਂ ਫਿਰ। ਸੁੱਕ ਗਈ ਫਿਰ, ਉਹ ਪਾਣੀ ਸੁੱਕ ਗਿਆ।
ਇੰਨੀ ਕੁ ਸਰੋਂ ਖਵਾਈ ਸੀ ਬਸ।
ਦੇਖੀ ਪੋਟਾ ਖਾਲੀ ਹੈ।
ਲਈ ਬੈਠਾ ਹਲੇ ਦਾ ਲਈ ਬੈਠਾ।
ਭਰਿਆ ਤਾਂ ਪਿਆ ਹੈ।
ਚੱਲ ਪਲਟਾ ਕੇ ਦੇਖਦੇ ਆ, ਗੰਦਾ ਸਮਾਨ ਨਿਕਲਿਆ ਫਿਰ ਤਾਂ ਪੋਟਾ ਜਾਵਾਂ, ਨਹੀਂ ਤਾਂ ਫਿਰ
ਕੀ ਆ। ਆ ਫੁੰਸੀ ਹੋ ਰਹੀ ਹੈ ਨੱਕ ਤੇ। ਚੱਕ ਆ ਦੇਖ। ਹੋਰ ਹੀ ਹਿਸਾਬ ਦਾ ਬਣ ਰਿਹਾ ਜੁਗਾੜ ਹਨਾ। ਦੇਖੋ ਮਿੱਤਰੋਂ ਕੀ ਸੌਦਾ ਹੋ ਰਿਹਾ ਹੈ।
ਨਾ ਯਾਰ ਸਹੀ ਹੈ ਪੋਟਾ ਦਾ।
ਹੂੰ। ਨਹੀਂ ਬਈ, ਜਾਮ ਹੀ ਹੈ, ਤਾਂ ਹੀ ਨਹੀਂ ਚੱਲਿਆ ਸੌਦਾ। ਆ ਹਰੇ ਬਾਈ ਜੀ ਕਿਵੇਂ ਹੈ?
ਜੀ ਮੇਰੇ ਵੀਰੋ, ਬੱਚਾ ਪਲਟਾਤਾ ਸੀ ਤੇ ਗੰਦ ਜਿਹਾ ਤਾਂ ਨਿਕਲਿਆ ਨਹੀਂ, ਬਾਕੀ ਜਿਹੜੀ ਸਰੋਂ ਖਵਾਈ ਸੀ ਸ਼ਾਮ ਨੂੰ ਉਹੀ ਨਿਕਲੀ ਹੈ, ਠੀਕ ਹੈ ਕਿ ਨਹੀਂ? ਬਸ ਆਹ ਹਰਾ ਹਰਾ ਜਿਹਾ ਨਿਕਲਿਆ ਇੱਕ, ਪਤਾ ਨਹੀਂ ਕੀ ਚੀਜ਼ ਹੈ ਯਾਰ ਇਹ। ਇਹ ਸਰੋਂ ਦਾ ਹੀ ਜੁਗਾੜ ਹੋਊਗਾ, ਚਲੋ ਕੋਈ। ਬਾਕੀ ਇਹਨਾਂ ਗੰਦ ਤਾਂ ਨਿਕਲਿਆ ਨਹੀਂ, ਠੀਕ ਹੈ ਕਿ ਨਹੀਂ? ਬਾਕੀ ਕੋਈ ਨਹੀਂ, ਆਹ ਇਲਾਇਚੀ ਦਿੰਨੇ ਆ ਵੱਢੀ ਤੇ ਇਹਦੇ ਵਿੱਚ ਖੋਲ ਕੇ ਇਹਦੇ ਬੀਜ ਦੇ ਦਾਂਗੇ ਦੋ, ਖੋਲ ਲਈਏ ਫਿਰ ਦਿਖਾਉਂਦੇ ਆ ਤੁਹਾਨੂੰ। ਕਿ ਵੀ ਮੇਰੇ ਵੀਰੋ ਦੋ ਤਿੰਨ ਦਾਣੇ ਦੇਤੇ ਇਹਦੇ, ਠੀਕ ਹੈ ਕਿ ਨਹੀਂ? ਤੇ ਬਾਕੀ ਬੱਚਾ ਯਾਰ ਦੇਖਦੇ ਹਾਂ ਸਵੇਰ ਤੱਕ ਅਸਰ ਕਰਦੇ ਕਿ ਨਹੀਂ ਕਰਦੀ ਇਹ। ਤੇ ਇਹਨੂੰ ਉਰੀ ਰੱਖ ਦਿੰਦੇ ਆ ਤਾਂ ਆਪਾਂ ਉੱਤੇ, ਸਵੇਰੇ ਦੇ ਦਾਂਗੇ। ਤੇ ਕਾਲੀ ਮਿਰਚਾਂ ਹੀ ਪਈਆਂ ਉਰੇ, ਇਹ ਪਈਆਂ, ਦੋ ਦਾਣੇ ਇਹਦੇ ਪਏ ਨੇ। ਚਲੋ ਦੇਖਦੇ ਹਾਂ ਬਾਬੇ ਸਵੇਰ ਤੱਕ ਕੀ ਬਣਦਾ ਕੀ ਨਹੀਂ। ਬਾਕੀ ਬੱਚਾ ਤੁਹਾਡੇ ਸਾਹਮਣੇ। ਲੋ ਜੀ ਮੇਰੇ ਵੀਰੋ, ਲਾਤਾ ਤਾਲਾ ਸਟੂਡੀਓ ਨੂੰ, ਠੀਕ ਹੈ। ਤੇ ਇੱਧਰ ਵੀ ਤਾਲੇ ਲੱਗ ਰਹੇ, ਓਕੇ ਆ। ਤੇ ਬਾਬੇ ਬੱਚੇ ਨੂੰ ਦੇਤੀ ਯਾਰ ਜਿੰਨਾ ਕੁ ਪਤਾ ਸੀ। ਬਾਕੀ ਸਵੇਰ ਤੱਕ ਦੇਖਦੇ ਹਾਂ ਕੀ ਬਣਦਾ, ਠੀਕ ਹੈ ਕਿ ਨਹੀਂ। ਤੇ ਚਲੋ ਮਿਲਦੇ ਹਾਂ ਸਵੇਰੇ ਯਾਰ।